ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਬੱਚੇ, ਛੋਟੇ ਵੀਰ, ਬਾ ਮਾਤਾਵਾਂ, ਬਾਪੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬੇਬੇ ਜੀ ਨੂੰ ਵੀ। ਅਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮੈਨੂੰ ਆ ਤੁਹਾਡੀ ਬਹੁਤ ਜ਼ਰੂਰਤ ਆ ਮਦਦ ਦੀ, ਤਾਂ ਜੋ ਮੈਨੂੰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋਗੇ ਤਾਂ ਮੈਨੂੰ ਮੋਟੀਵੇਸ਼ਨ ਵੀ ਮਿਲਦਾ ਵਾ, ਜੋ ਕਿ ਬਿਲਕੁਲ ਫਰੀ ਹੁੰਦਾ। ਮੇਰੇ ਜ਼ਰੀਏ ਸ਼ਾਇਦ ਕੋਈ ਸਿੰਘ ਜਾਂ ਕੋਈ ਸਿੱਖ ਦੀ ਜੋ ਭਟਕਿਆ ਹੋਵੇ, ਰਾਹ ਤੋਂ ਭਟਕਾਇਆ ਹੋਵੇ ਰਾਹ, ਕਿਉਂਕਿ ਏਜੰਸੀਆਂ ਨੇ ਬਹੁਤ ਜ਼ੋਰ ਲਾਇਆ ਹੋਇਆ ਨਾ ਅੱਡੀ ਚੋਟੀ ਦਾ ਸਿੱਖਾਂ ਨੂੰ ਗੁੰਮਰਾਹ ਕਰਨ ਲਈ। ਇੰਡੀਆ ਦੇ ਵਿੱਚ ਜੋ ਚੱਲ ਰਿਹਾ ਵਾ, ਸਾਰਿਆਂ ਨੂੰ ਪਤਾ ਹੀ ਆ। ਗੱਲ ਇੱਕ ਕਰਦੇ ਹਾਂ ਵਿਤਕਰਾ ਦੀ, ਵਿਤਕਰੇ ਦੀ, ਫਰਕ ਦੀ, ਡਰ ਦੀ। ਇੰਡੀਆ ਦੇ ਵਿੱਚ ਡਰ, ਲੋਕਾਂ ਨੂੰ ਡਰ ਦੇ ਸਾਏ ਦੇ ਅੰਦਰ ਕੰਟਰੋਲ ਕੀਤਾ ਹੋਇਆ। ਕੰਟਰੋਲ ਵੀ ਇਸ ਇਸ ਕਦਰ ਤੱਕ ਕੀਤਾ ਆ ਵੀ ਅੱਜ ਤੁਸੀਂ ਇੱਕ ਖਬਰ ਸੁਣੀ ਹੋਣੀ ਆ, ਇੱਕ ਜਸਟਿਸ ਗਵਈ ਦੇ ਕਿਸੇ ਨੇ ਜੁੱਤੀ ਮਾਰੀ ਵਗਾ ਕੇ ਸੈਸ਼ਨ 'ਚ, ਉਹਦੇ ਚੱਲਦੇ 'ਚ। ਤੁਸੀਂ ਇਹ ਦੇਖੋ ਵੀ ਜੇ ਕੋਈ ਉਹ ਜੱਜ ਕਹਿੰਦਾ ਉਹਨੂੰ ਬੰਦੇ ਨੂੰ ਫੜ ਲਿਆ ਜਿਹਨੇ ਮਾਰੀ ਆ, ਉਹ ਬੰਦਾ ਵੀ ਨਾਲੇ ਕਾਫੀ ਉਮਰ ਆ ਉਹਦੀ, ਪੰਜਾਹ ਸੱਠ ਸਾਲ ਦਾ ਹੋਊ ਉਹ ਜਿਹਨੇ ਮਾਰੀ ਆ ਜੁੱਤੀ ਜਾਂ ਉਹਦੇ ਜੱਜ ਦੇ। ਉਹਨੂੰ ਫੜ ਕੇ ਸਜ਼ਾ ਕਹਿੰਦੇ ਕਿ ਜੀ ਕੀ ਦਈਏ? ਉਹ ਜੱਜ ਕਹਿੰਦਾ ਕਿ ਜੀ ਮਾਫ ਕਰ, ਮੈਂ ਤਾਂ ਉਹਨੂੰ ਮਾਫ ਕਰਤਾ, ਕੋਈ ਸਜ਼ਾ ਨਹੀਂ। ਜੇ ਉਹਦੀ ਜਗ੍ਹਾ 'ਤੇ ਕੋਈ ਹੋਰ ਬੰਦਾ ਹੁੰਦਾ, ਮੰਨ ਲਓ ਕੋਈ ਸਿੱਖ ਹੁੰਦਾ, ਵੀ ਸਾਨੂੰ ਇਨਸਾਫ ਨਹੀਂ ਮਿਲਿਆ, ਸਿੱਖ ਹੀ ਕਿਤੇ ਇੱਦਾਂ ਦੀ ਗੱਲ ਕਰ ਦਿੰਦਾ ਕੋਈ, ਗੁੱਸੇ 'ਚ ਯਾਰ ਕਰ ਦਿੰਦਾ ਅਗਲਾ। ਉੱਪਰ 'ਤੇ ਉਹਨੇ ਨਾਅਰਾ ਵੀ ਲਾਇਆ, ਕਹਿੰਦਾ ਸਨਾਤਨ ਨਹੀਂ ਪਤਾ ਨਹੀਂ ਕੀ ਹੁੰਦਾ, ਪਤਾ ਨਹੀਂ ਕੀ ਸਨਾਤਨ ਡਰਦੇ ਨਹੀਂ ਕੋਈ ਐਕਣ ਕੋਈ ਵੀ ਸਨਾਤਨ ਦਾ ਕੁਛ ਉਹਨੇ ਨਾਅਰੇ ਜਿਹੇ ਲਾਏ ਆ, ਉਹ ਮੈਨੂੰ ਹੁਣ ਯਾਦ ਨਹੀਂ ਆਉਂਦਾ ਪਿਆ ਵੀ ਉਹਨੇ ਨਾਅਰਾ ਕਿੱਦਾਂ ਲਾਇਆ ਸੀ, ਕੀ ਕਹਿ ਕੇ ਕੀ ਕਹਿ ਕੇ ਲਾਇਆ ਸੀ। ਪਰ ਜੇ ਉਹਦੀ ਜਗ੍ਹਾ 'ਤੇ ਕੋਈ ਹੋਰ ਹੁੰਦਾ, ਕੋਈ ਸਿੱਖ ਹੁੰਦਾ ਜਾਂ ਕੋਈ ਆਪਣਾ ਮੁਸਲਮਾਨ ਹੁੰਦਾ ਵੀਰ ਜਾਂ ਕੋਈ ਦਲਿਤ ਹੁੰਦਾ, ਉਹਦਾ ਹਾਲ ਕੀ ਕਰਨਾ ਸੀ ਇਹਨਾਂ ਨੇ ਕੁੱਟ-ਕੁੱਟ ਕੇ, ਤੁਸੀਂ ਇਹ ਦੇਖੋ। ਸਨਾਤਨ ਅਪਮਾਨ ਨਹੀਂ ਸਹੇਗਾ, ਸਨਾ ਸਨਾਤਨ ਕਹਿੰਦਾ ਅਪਮਾਨ ਨਹੀਂ ਸਹੇਗਾ, ਹਿੰਦੁਸਤਾਨ ਮੇਂ ਨਹੀਂ ਚਲੇਗਾ, ਕੁਛ ਇੱਦਾਂ ਦਾ ਉਹਨੇ ਨਾਅਰਾ ਲਾਇਆ ਸੀ। ਪਰ ਤੁਸੀਂ ਇਹ ਦੇਖੋ ਵੀ ਜੱਜ ਜੇ ਉਹਦੀ ਜਗ੍ਹਾ 'ਤੇ ਪੰਡ ਮੰਨ ਲਓ, ਹੁਣ ਇਹਨੂੰ ਉਲਟਾ ਕਰ ਲਓ ਵੀ ਉਹਦੀ ਜਗ੍ਹਾ 'ਤੇ, ਕਿਉਂਕਿ ਜਿਹੜਾ ਜੱਜ ਆ ਉਹ ਕਹਿੰਦੇ ਇੱਕ ਦਲਿਤ ਆ, ਚਲੋ ਆਪਾਂ ਤਾਂ ਸਿੱਖ ਤਾਂ ਮੰਨਦੇ ਨਹੀਂ ਇਹ ਚੀਜ਼ ਨੂੰ, ਆਪਾਂ ਤਾਂ ਮੰਨਦੇ ਨਹੀਂ ਹਨ। ਇਹਨਾਂ ਇਹਨਾਂ ਹਿਸਾਬ ਨਾਲ ਤਾਂ ਚੱਲਦਾ ਨਾ ਕੰਮ। ਹੁਣ ਜੇ ਉਹ ਜੱਜ ਪੰਡਤ ਹੁੰਦਾ ਅਤੇ ਜੁੱਤਾ ਮਾਰਨ ਵਾਲਾ ਦਲਿਤ ਹੁੰਦਾ, ਤੁਹਾਨੂੰ ਲੱਗਦਾ ਉਹਨੇ ਮਾਫ ਕਰਨਾ ਸੀ? ਉਹਨੇ ਕਹਿਣਾ ਸੀ ਨਹੀਂ। ਉਹਨੇ ਕਹਿਣਾ ਜੇ ਅੱਜ ਇਹਨੂੰ ਸਜ਼ਾ ਨਹੀਂ ਮਿਲੀ ਤਾਂ ਕੱਲ੍ਹ ਨੂੰ ਹੋਰ ਦਾ, ਕੱਲ੍ਹ ਨੂੰ ਕੋਈ ਹੋਰ ਚੱਕ ਕੇ ਮਰੂ, ਇਸਕੋ ਸਜ਼ਾ ਮਿਲਣੀ ਚਾਹੀਏ। ਪਰ ਉਹ ਡਰਦੇ ਮਾਰੇ ਨਹੀਂ ਉਹਨੂੰ ਮਾਫ ਕਰਤਾ। ਉਹਨੇ ਕਿਹਾ ਵੀ ਅੱਜ ਇਹਨੇ ਜੁੱਤੀ ਮਾਰੀ ਆ, ਕੱਲ੍ਹ ਨੂੰ ਖਬਰਾਂ ਕੁਛ ਹੋਰ ਵੀ ਕਰ ਹੋ ਸਕਦਾ ਹੋਰ, ਕਿਉਂਕਿ ਕਰ ਵੀ ਸਕਦੇ ਨੇ ਇਹ ਬਹੁਤ ਕੁਛ ਹੁੰਦਾ ਨਾ ਜੋ ਇਹਨਾਂ ਦੇ ਖਿਲਾਫ ਜਾਂਦਾ ਸਨਾ ਵੱਡੇ ਸਨਾਤਨੀਆਂ ਦੇ। ਇਹਨਾਂ ਨੂੰ ਪੁੱਛੇ ਵੀ ਸਨਾਤਨ ਕਹਿੰਦਾ ਅਪਮਾਨ ਨਹੀਂ ਸਹੇਗਾ ਸਨਾਤਨ ਨੂੰ। ਇਹਨਾਂ ਨੂੰ ਪੁੱਛੇ ਵੀ ਉਦੋਂ ਜਦੋਂ ਮੁਗਲ ਆਏ ਸੀ ਉਦੋਂ ਕਿੱਥੇ ਸੀ ਤੁਸੀਂ? ਜਦੋਂ ਲੋਧੀ, ਅਲਾਉਦੀਨ ਖਿਲਜੀ ਵਰਗੇ ਆਏ ਸੀ, ਅਬਦਾਲੀ ਵਰਗੇ ਆਏ ਸੀ, ਉਦੋਂ ਕਿੱਥੇ ਸੀ ਵੀ ਤੁਹਾਡਾ ਸਨਾਤਨ? ਉਦੋਂ ਤਾਂ ਉਹਦਾ ਨਾਮ ਵੀ ਨਹੀਂ ਸੀ, ਉਦੋਂ ਤਾਂ ਹਿੰਦੂ ਕਹਿੰਦੇ ਸੀ। ਹੁਣ ਇਹ ਹੁਣ ਤੱਕ ਹਿੰਦੂ ਕਹਿੰਦੇ ਰਹੇ ਨੇ, ਹੁਣ ਆ ਕੇ ਸਨਾਤਨ ਬਣ ਗਏ। ਕਦੇ ਵੈਦਿਕ ਹੁੰਦੇ ਸੀ, ਕਦੇ ਇਹ ਬ੍ਰਹਮਾ ਲੋਕ ਬ੍ਰਹਮ ਧਰਮਾਂ ਵਾਲੇ ਹੁੰਦੇ ਸੀ। ਤਰ੍ਹਾਂ ਤਰ੍ਹਾਂ ਦੇ ਨੇ ਇਹਨਾਂ ਨੇ ਸਮੇਂ ਸਮੇਂ 'ਤੇ, ਪਤਾ ਨਹੀਂ ਪਿਛਲੇ ਮੈਂ ਕਹਿੰਦਾ ਹਜ਼ਾਰ ਕੁ ਸਾਲਾਂ ਦੇ ਵਿੱਚ, ਹਜ਼ਾਰ ਤਾਂ ਨਹੀਂ ਸ਼ਾਇਦ ਪੰਜ ਕੁ ਸੌ ਸਾਲਾਂ ਦੇ ਵਿੱਚ ਹੀ ਵਿੱਚ ਹੀ ਇਹਨਾਂ ਨੇ ਕਈ ਆਪਦੇ ਨਾਂ ਬਦਲ ਲਏ ਧਰਮਾਂ ਦੇ। ਇਹ ਕਿਹੜਾ ਲੋਕਤੰਤਰ ਆ ਵੀ ਜਿਹੜਾ ਜੱਜ ਦੀ ਜਿਹੜਾ ਮੇਨ ਚੀਫ ਹੋਵੇ, ਉਹ ਵੀ ਸੁਪਰੀਮ ਕੋਰਟ ਦਾ, ਉਹਦੀ ਜੁੱਤਾ ਜੁੱਤੀ ਮਾਰੀ ਜਾਵੇ ਵਗਾ ਕੇ। ਉੱਪਰ ਜੀ ਉਹ ਜੱਜ ਇੰਨਾ ਡਰੇ ਡਰਦਾ ਮਾਰਿਆ ਆ, ਉਹ ਕਹਿੰਦਾ ਇਹਨੂੰ ਮਾਫ ਕੀਤਾ। ਵੀ ਤੁਸੀਂ ਸਿੱਖਾਂ ਨੂੰ ਤਾਂ ਮਾਫ ਕਰਦੇ ਨਹੀਂ, ਸਿੱਖ ਜਿਹੜੇ ਤੀਹ ਤੀਹ ਸਾਲਾਂ ਤੋਂ ਅੰਦਰ ਸਜ਼ਾ ਕੱਟ ਚੁੱਕੇ ਨੇ, ਬੰਦੀ ਸਿੰਘ, ਉਹਨਾਂ ਨੂੰ ਵੀ ਫਿਰ ਜਾਂ ਤਾਂ ਤੁਸੀਂ ਕਹੋ ਵੀ ਹਾਂ ਅਸੀਂ ਮਾਫ ਕੀਤਾ ਭਾਈ, ਇਹਨਾਂ ਨੇ ਹੁਣ ਬਹੁਤ ਝੱਲ ਲਿਆ। ਇੱਕ ਜੁੱਤੀ ਮਾਰਨ ਵਾਲਾ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਮਾਫ ਕਰਤਾ ਅਸੀਂ, ਉਹ ਵੀ ਸੁਪਰੀਮ ਕੋਰਟ ਦੇ ਜੱਜ, ਕਿੱਥੇ ਕਿੱਡਾ ਵੱਡਾ ਅਹੁਦਾ ਹੁੰਦਾ। ਪਰ ਇਹ ਸਿਰਫ ਉਹਦੇ ਨਾਲ ਹੀ ਹੋਇਆ ਨਾ, ਕਿਉਂਕਿ ਉਹ ਬੰਦਾ ਜਿਹੜੀ ਜਿਹਨੇ ਜੁੱਤੀ ਮਾਰੀ ਆ ਉਹ ਬ੍ਰਾਹਮਣ ਆ, ਜਿਹਦੇ ਜੁੱਤੀ ਖਾਧੀ, ਜਿਹਦੇ ਪਈ ਆ, ਉਹ ਵਿਚਾਰਾ ਦਲਿਤ ਆ। ਜੇ ਇਹੀ ਕੰਮ ਉਲਟਾ ਹੋਇਆ ਹੁੰਦਾ, ਕੋਈ ਸਿੱਖ ਹੁੰਦਾ, ਜੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਉਹਦੇ ਨਾਲ ਹਾਲਾਤ ਕੀ ਹੋਣੇ ਸੀ। ਹੁਣ ਤਾਂ ਇਹਨਾਂ ਨੇ ਸ਼ਾਇਦ ਉਹਦੇ ਘਰ 'ਤੇ ਵੀ ਬੁਲਡੋਜ਼ਰ ਚਲਾ ਦੇਣਾ ਸੀ, ਕਿਉਂਕਿ ਇਹ ਚਲਾਉਂਦੇ ਹੀ ਨਹੀਂ। ਬੁਲਡੋਜ਼ਰ ਚਲਾਉਣ ਵਾਲੇ ਨੂੰ ਵੀ ਉਹ ਬੰਦਾ ਕਹਿੰਦਾ ਸਹੀ ਆ ਜੇ ਵੀ ਜਿਹੜਾ ਜਿਹਨੇ ਜੁੱਤੀ ਮਾਰੀ ਆ। ਬੁਲਡੋਜ਼ਰ ਕਿਵੇਂ ਚਲਾਉਣ ਵਾਲਾ ਸਹੀ ਹੈ ਬਈ? ਇੱਕ ਬੰਦਾ ਕੋਈ ਕੋਈ ਨਸ਼ੇ ਦਾ ਤਸਕਰ ਆ ਕੋਈ, ਕੀ ਪਤਾ ਉਹਦੀ ਫੈਮਿਲੀ ਵੀ ਉਹਨੂੰ ਗਲਤ ਕਹਿੰਦੀ ਹੋਵੇ ਸਾਰੀ। ਤੁਸੀਂ ਉਹਦਾ ਘਰ ਢੋ ਢਾਹ ਦਿਓ ਗਰੀਬੀ ਦਾ, ਇੱਕ ਬੰਦੇ ਨੂੰ ਤਾਂ ਕੋਈ ਤੁਸੀਂ ਹੱਲ ਹੀ ਨਾ ਛੱਡਿਆ ਹੋਵੇ, ਜਾਂ ਕੋਈ ਬੰਦਾ ਕਈ ਵਾਰੀ ਮਜਬੂਰੀ ਦਾ ਕਰਦਾ ਹੁੰਦਾ। ਫਿਰ ਉਹਦੀ ਫੈਮਿਲੀ ਦਾ ਘਰ ਢਾਉਣ ਦਾ ਮਤਲਬ ਕੀ ਹੈ? ਬੰਦੇ ਨੂੰ ਸਜ਼ਾ ਦਿਓ ਤੁਸੀਂ ਜਿਹੜੀ ਦੇਣੀ ਆ।
ਇਹ ਤਾਂ ਫਿਰ ਤਾਨਾਸ਼ਾਹ ਹੋ ਗਿਆ ਨਾ, ਸ਼ਰੇਆਮ ਤਾਨਾਸ਼ਾਹ। ਤੁਸੀਂ ਇਹ ਦੇਖੋ ਵੀ ਜੱਜ ਵੀ ਨਹੀਂ ਬੋਲ ਰਿਹਾ, ਜੱਜ ਵੀ ਡਰਦਾ ਵਿਚਾਰਾ, ਕਹਿੰਦਾ ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਇੱਕ ਹੋਰ ਜੁੱਤੀ ਮਾਰ ਦੂਗਾ। ਉਹਨੂੰ ਐਂ ਹੋਣਾ ਵੀ ਕੱਲ੍ਹ ਨੂੰ ਖਨੀ ਟੈਂਕ ਇਹ ਟੁੱਟੀ ਨਾ ਮਾਰ ਦੇਵੇ ਮੇਰੇ ਕੋਈ, ਜਾਂ ਸਾਡੀਆਂ ਭਾਈ ਉਹਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਅਗਲਾ ਕਹਿੰਦਾ ਉਹਨਾਂ ਨੇ ਵੀ ਜਾਣਾ, ਬਾਜ਼ਾਰ ਜਾਣਾ, ਕਿਤੇ ਵੀ ਜਾਣਾ, ਕਦੇ ਉਹਨਾਂ ਨਾਲ ਨਾ ਕੋਈ ਹੈਵੀ ਨਾ ਵੀ ਜਦ ਇਹਨੇ ਮੇਰੇ ਜੁੱਤੀ ਮਾਰੀ। ਦਹਿਸ਼ਤ, ਇਹ ਦਹਿਸ਼ਤ ਦੇ ਰਾਜ ਨਾ ਕਦੇ ਬਾਹਲੀ ਦੇਰ ਨਹੀਂ ਚੱਲਦੇ ਹੁੰਦੇ। ਇਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਚੁੱਕਿਆ ਵਾ। ਵੈਸੇ ਤਾਂ ਐਵੇਂ ਹੀ ਨਹੀਂ ਜਿਹੜੇ ਲੋਕ ਜਾਂਦੇ ਪਏ ਚ ਕੱਢ ਕੱਢ ਕੇ ਪੈਸਾ ਇੰਡੀਆ ਦੇ ਵਿੱਚੋਂ, ਉਹ ਕਿਉਂ ਜਾ ਰਹੇ ਨੇ? ਬਿਜ਼ਨਸਮੈਨ, ਬਿਜ਼ਨਸਮੈਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਵਾ ਵੀ ਕਿੱਥੇ ਕੀ ਹੋਣਾ, ਇਸੇ ਲਈ ਉਹ ਪੈਸੇ ਕੱਢ ਕੱਢ ਕੇ ਆਪਦਾ ਜਾ ਰਹੇ ਆ। ਕੋਈ ਕੋਈ ਨਹੀਂ ਲਾ ਰਿਹਾ ਟਰੇਡ ਟਰੇਡ ਬਾਜ਼ਾਰ ਦੇ ਵਿੱਚ, ਸ਼ੇਅਰ ਬਾਜ਼ਾਰ ਦੇ ਵਿੱਚ। ਪਰ ਇਹ ਕਿੱਡੀ ਵੱਡੀ ਤਰਾਸਦੀ ਆ ਵੀ ਇੱਕ ਜੱਜ ਹੋ ਕੇ ਬੰਦੇ ਦੇ ਜੁੱਤੀ ਵੱਜੇ ਅਤੇ ਉਹ ਕਹੇ ਵੀ ਇਹ ਇਹ ਜੇ ਤਾਂ ਕੋਈ ਹੁੰਦਾ ਨਾ ਪੰਡਤ ਪੁੰਡਤ ਜਾਂ ਤਾਂ ਉਹ ਤਾਂ ਸੈਸ਼ਨ ਜੱਜ ਦਾ, ਸੈਸ਼ਨ ਕੋਰਟ ਦਾ ਨਹੀਂ ਮਾਣ ਹੁੰਦਾ, ਇਹ ਤਾਂ ਫੇਰ ਸੁਪਰੀਮ ਕੋਰਟ ਸੀ। ਹਾਈ ਕੋਰਟ ਵਾਲੇ ਨਹੀਂ ਮਾਣ ਹੈਗੇ, ਹਾਈ ਕੋਰਟ ਦੇ ਤਾਂ ਵਕੀਲ ਨਹੀਂ ਮਾਣ ਹੈਗੇ। ਉਹ ਕਹਿੰਦੇ ਨੇ ਅਸੀਂ ਹਾਂ ਸਾ ਸਾਡੇ ਹਿਸਾਬ ਨਾਲ ਹੀ ਚੱਲਦਾ ਸਿਸਟਮ ਸਾਰਾ। ਜਾਂ ਤਾਂ ਫਿਰ ਲੋਕਤੰਤਰ ਹੈ ਹੀ ਨਹੀਂ ਕੋਈ, ਲੋਕਤੰਤਰ ਨਹੀਂ, ਸਭ ਜੁਮਲਾ ਵਾ ਇੱਕ। ਕਿਹੜੇ ਹਿਸਾਬ ਨਾਲ? ਸੰਵਿਧਾਨ ਦੇ ਹਿਸਾਬ ਨਾਲ ਤਾਂ ਕਿਸੇ ਨੂੰ ਤੀਹ ਤੀਹ ਸਾਲ ਦੀ ਸਜ਼ਾ ਹੀ ਨਹੀਂ ਹੈਗੀ। ਸੰਵਿਧਾਨ ਦੇ ਹਿਸਾਬ ਨਾਲ ਤਾਂ ਉਮਰ ਕੈਦ ਵੀ ਵੀਹ ਚੌਦਾਂ ਸਾਲ ਦੀ ਹੁੰਦੀ ਆ ਬੰਦੇ ਨੂੰ, ਉਹ ਵੀ ਕੱਟ ਕੇ ਆ ਜਾਂਦਾ। ਪਰ ਤੀਹ ਤੀਹ ਸਾਲ ਕਿਹੜੇ ਹਿਸਾਬ ਨਾਲ ਹੋ ਗਏ? ਚਾਹੇ ਤੁਸੀਂ ਦਸ ਕਤਲ ਕਰ ਲਓ, ਵੀਹ ਸਾਲ ਦੀ ਸਜ਼ਾ ਦੇ ਵਿੱਚ ਜਿਹੜੀ ਸੁਣਾਈ ਹੁੰਦੀ ਹੈ ਉਹਨਾਂ ਨੇ ਉਮਰ ਕੈਦ, ਉਹ ਚੌਦਾਂ ਸਾਲ ਹੀ ਕੱਟੇ ਜਾਂਦੇ ਨੇ। ਪਰ ਦਹਿਸ਼ਤ, ਡਰ ਅਤੇ ਊਈਂ ਕਿਸੇ ਨੂੰ ਕੁੱਟ ਦੇਣਾ, ਕੋਈ ਗਊ ਲੈ ਕੇ ਚੱਲਿਆ ਕੋਈ ਬ੍ਰਾਹਮਣ ਉਹ ਹੋਈ ਹੈ ਮੁਸਲਮਾਨਾਂ ਤੋਂ, ਉਹਨੂੰ ਕੁੱਟ ਦਿਓ ਫੜ ਕੇ, ਅਖੇ ਜੀ ਇਹ ਤਾਂ ਗਊ ਵੱਢਣ ਲੱਗਿਆ, ਚਾਹੇ ਉਹ ਅਗਲੇ ਦੇ ਘਰ ਰੱਖੀ ਹੋਵੇ। ਇਹ ਉਹ ਹਾਲਾਤ ਆ ਵੀ ਅੱਤ ਚੱਕੀ ਹੋਈ ਆ। ਅੱਤ 'ਤੇ ਖੁਦਾ ਦਾ ਵੈਰ ਹੁੰਦਾ, ਬਹੁਤੀ ਦੇਰ ਨਹੀਂ ਚੱਲਦਾ ਹੁੰਦਾ ਇਹੋ ਜਿਹਾ ਕੁਛ, ਅਤੇ ਥੋੜ੍ਹਾ ਚਿਰ ਹੀ ਆ ਬਸ। ਜਦ ਇਹ 'ਚ ਅਬਦਾਲੀ ਵਰਗੇ ਨਹੀਂ ਰਹੇ, ਔਰੰਗਜ਼ੇਬ ਵਰਗੇ ਨਹੀਂ ਰਹੇ, ਇਹ ਕੀ ਚੀਜ਼ ਆ? ਨਹੀਂ, ਇਹਦਾ ਹੈ ਹੀ ਕੁਛ ਨਹੀਂ। ਇਹਨਾਂ ਨੇ ਤਾਂ ਅੱਜ ਤੱਕ ਕੋਈ ਇਲਾਕਾ ਨਹੀਂ ਜਿੱਤਿਆ ਹੈਗਾ ਲੜ ਕੇ। ਅੰਗਰੇਜ਼ ਆਪਦੀ ਵਜ੍ਹਾ ਕਰਕੇ ਚਲੇ ਗਏ ਛੱਡ ਕੇ ਸਾਰਾ ਕੁਛ, ਇਹਨਾਂ ਨੂੰ ਦੇ ਕੇ ਨਜ਼ਾਰਾ ਲੈ ਕੇ। ਇਹਨਾਂ ਨੇ ਤਾਂ ਫਰੀ ਦਾ ਦੇਸ਼ ਮਿਲਿਆ ਹੋਇਆ ਹੈ ਨਾ, ਕੌਲੀ ਬੁਰਕੀ ਪਈ ਹੋਈ ਆ ਮੂੰਹ 'ਚ ਇਹਨਾਂ ਦੇ, ਉਹ ਕੰਮ ਹੋ ਗਿਆ। ਫਰੀ ਦਾ ਰਾਜ, ਅੰਨ੍ਹਾ ਰਾਜ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋਏ ਹੋਏ ਨੇ ਹੁਣ ਇਹ। ਚਲੋ ਬਾਕੀ ਕੋਈ ਗਲਤੀ ਸ਼ਲਤੀ ਹੋਵੇ ਤਾਂ ਮਾਫ ਕਰਿਓ ਜੇ।
ਚੰਗੀ ਲੱਗੀ ਵੀਡੀਓ ਤਾਂ ਜ਼ਰੂਰ ਲਾਈਕ ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਨਹੀਂ ਚੰਗੀ ਲੱਗੀ ਤਾਂ ਵੀ ਦੱਸਿਓ। ਧੰਨਵਾਦ ਜੀ।